ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਟੇ ਦਾ ਦਾਣੇਦਾਰ ਕੜਾਹ ਪ੍ਰਸ਼ਾਦ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਪਰਫੈਕਟ ਨਾਪ ਦੇ ਨਾਲ ਆਪਾਂ ਬਣਾ ਲਵਾਂਗੇ। ਜਿਨ੍ਹਾਂ ਕੋਲ ਟਾਈਮ ਘੱਟ ਆ ਜਾਂ ਚਾਸ਼ਨੀ ਬਣਾਉਣ ਦਾ ਥੋੜਾ ਝੰਜਟ ਲੱਗਦਾ ਹੈ, ਉਹ ਇਸ ਤਰ੍ਹਾਂ ਕੜਾਹ ਪ੍ਰਸ਼ਾਦ ਬਣਾ ਸਕਦੇ ਨੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਇਸ ਤਰੀਕੇ ਨਾਲ ਬਣਾਉਂਗੇ ਤੇ ਬਿਲਕੁਲ ਪਰਫੈਕਟ ਬਣੂਗਾ ਤੇ ਦਾਣੇਦਾਰ ਬਣੂਗਾ। ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਪੈਨ ਲੈ ਲਿਆ। ਤੁਸੀਂ ਵੱਧ ਬਣਾਉਣਾ ਹੈ ਤਾਂ ਫਿਰ ਕੜਾਈ ਵੀ ਲੈ ਸਕਦੇ ਹੋ। ਇੱਕ ਕੌਲੀ ਕੜਾਹ ਪ੍ਰਸ਼ਾਦ ਬਣਾਉਣ ਲਈ ਆਪਾਂ ਇੱਕ ਕੌਲੀ ਆ ਜਿਹੜੀ ਦੇਸੀ ਘਿਓ ਦੀ ਲਈ ਆ। ਇਹਨੂੰ ਆਪਾਂ ਮੈਲਟ ਕਰ ਲਵਾਂਗੇ, ਗਰਮ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਇਹਦੇ ਵਿੱਚ ਆਟੇ ਦੀ ਪਾਵਾਂਗੇ। ਜੇ ਆਟਾ ਥੋੜਾ ਦਾਣੇਦਾਰ ਹੋਵੇ ਤਾਂ ਕੜਾਹ ਪ੍ਰਸ਼ਾਦ ਥੋੜਾ ਦਾਣੇਦਾਰ ਬਣਦਾ ਹੈ। ਆਟਾ ਜ਼ਿਆਦਾ ਮੁਲਾਇਮ ਹੁੰਦਾ ਹੈ, ਫਿਰ ਘੱਟ ਦਾਣੇਦਾਰ ਬਣਦਾ ਹੈ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਮੀਡੀਅਮ ਟੂ ਹਾਈ ਫਲੇਮ ਆ ਜਿਹੜਾ ਪਕਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਥੋੜਾ ਜਿਹਾ ਛਾਣਸ਼ ਆਟੇ ਦੇ ਵਿੱਚੋਂ ਨਿਕਲਦਾ ਉਹ ਵੀ ਪਾ ਸਕਦੇ ਹੋ, ਫਿਰ ਵੀ ਆ ਕੜਾਹ ਪ੍ਰਸ਼ਾਦ ਦਾਣੇਦਾਰ ਬਣ ਜਾਂਦਾ, ਬਹੁਤ ਜ਼ਿਆਦਾ ਟੇਸਟੀ ਬਣਦਾ ਉੱਦਾਂ ਵੀ। ਤੇ ਆਪਾਂ ਸਿੰਪਲ ਸਿਰਫ ਆਟੇ ਦਾ ਹੀ ਬਣਾ ਰਹੇ ਹਾਂ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾ ਲਵਾਂਗੇ। ਇਸ ਤਰ੍ਹਾਂ ਬੁਲਬੁਲੇ ਜੇ ਉੱਠ ਗਏ ਆ ਤੇ ਨਾਲੇ ਇਹਨੇ ਘਿਓ ਵੀ ਆ ਛੱਡ ਦਿੱਤਾ ਏ। ਬਿਲਕੁਲ ਇਹ ਹੌਲਾ ਹੋ ਗਿਆ। ਜਿਸ ਟਾਈਮ ਤੇ ਹੌਲਾ ਹੋ ਗਿਆ, ਬੁਲਬੁਲੇ ਜੇ ਉੱਠ ਕੇ ਇਸ ਤਰ੍ਹਾਂ, ਉਦੋਂ ਤੁਸੀਂ ਆ ਜਿਹੜਾ ਸਮਝੋ ਕਿ ਇਹ ਪੱਕਣਾ ਸ਼ੁਰੂ ਹੋ ਗਿਆ ਏ। ਰੰਗ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਗੂੜਾ ਜਿਹਾ ਰੰਗ ਪਸੰਦ ਆ ਤਾਂ ਉਸ ਹਿਸਾਬ ਨਾਲ ਰੱਖ ਸਕਦੇ ਹੋ, ਜੇ ਲਾਈਟ ਕਲਰ ਪਸੰਦ ਆ ਪ੍ਰਸ਼ਾਦ ਦਾ ਤਾਂ ਉਸ ਹਿਸਾਬ ਨਾਲ ਫਿਰ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਪਾਣੀ ਪਾ ਦਿਓ। ਇੱਕ ਕੌਲੀ ਘੀ ਦੇ ਵਿੱਚ ਤੇ ਇੱਕ ਕੌਲੀ ਆਟੇ ਦੇ ਵਿੱਚ ਆਪਾਂ ਦੋ ਕੌਲੀਆਂ ਜਿਹੜੀਆਂ ਪਾਣੀ ਦੀਆਂ ਪਾਈਆਂ, ਆਪਾਂ ਇਦਾਂ ਦਾ ਰੰਗ ਜਿਹੜਾ ਰੱਖਿਆ ਏ। ਪਾਣੀ ਜਦੋਂ ਪਾਤਾ ਤੁਸੀਂ ਲਗਾਤਾਰ ਚਲਾਉਣਾ ਹੈ ਤੇ ਇਹਨੂੰ ਬਿਲਕੁਲ ਵੀ ਨਹੀਂ ਛੱਡਣਾ ਹੈਗਾ। ਦੋ ਕੌਲੀਆਂ ਬਿਲਕੁਲ ਪਰਫੈਕਟ ਨੇ। ਜੇ ਥੋੜਾ ਜ਼ਿਆਦਾ ਪੈ ਗਿਆ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਪਾਣੀ ਆਪਾਂ ਨਾਰਮਲ ਟੈਂਪਰੇਚਰ ਦਾ ਹੀ ਪਾਇਆ ਏ, ਬਹੁਤਾ ਜ਼ਿਆਦਾ ਠੰਡਾ ਨਹੀਂ ਹੈਗਾ ਤੇ ਨਾ ਹੀ ਜ਼ਿਆਦਾ ਗਰਮ ਆ। ਤੇ ਇਹਨੂੰ ਲਗਾਤਾਰ ਆਪਾਂ ਚਲਾਉਂਦੇ ਹੋਏ ਪਕਾ ਦੇਵਾਂਗੇ ਤੇ ਨਾਲ ਹੀ ਆਪਾਂ ਜਿਹੜੀ ਚੀਨੀ ਐਡ ਕਰ ਦੇਣੀ ਆ। ਇਸ ਟਾਈਮ ਤੇ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਹਾਈ ਰੱਖਣੀ ਆ, ਲੋ ਬਿਲਕੁਲ ਵੀ ਨਹੀਂ ਕਰਨੀ ਹੈਗੀ, ਕਿਉਂਕਿ ਜੇ ਤੁਸੀਂ ਲੋ ਕਰ ਦੋਗੇ ਨਾ ਹੀ ਇਹ ਤਾਂ ਜਲਦੀ ਪਾਣੀ ਸੁੱਕਣਾ ਹੈ ਤੇ ਲਿਪਲਿਪਾ ਜਿਹਾ ਚਿਪਚਿਪਾ ਜਿਹਾ ਹੋ ਜਾਊਗਾ। ਜੇ ਤੁਸੀਂ ਹਾਈ ਫਲੇਮ ਰੱਖੋਗੇ ਫਿਰ ਚੀਨੀ ਵੀ ਇਹ ਚੰਗੀ ਤਰ੍ਹਾਂ ਮੈਲਟ ਹੋ ਜੂਗੀ ਤੇ ਪ੍ਰਸ਼ਾਦ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਥੋੜੀ ਦੇਰ ਪਕਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਚੀਨੀ ਪਾ ਦਿੱਤੀ ਆ। ਇੱਕ ਕੌਲੀ ਚੀਨੀ ਦੀ ਜਿਹੜੀ ਮੈਂ ਪਾਈ ਆ। ਤੁਸੀਂ ਮਿੱਠਾ ਘੱਟ ਖਾਂਦੇ ਹੋ ਤਾਂ ਪੌਣੀ ਇੱਕ ਕੌਲੀ ਚੀਨੀ ਦੀ ਇਹਦੇ ਵਿੱਚ ਐਡ ਕਰ ਦਿਓ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾਵਾਂਗੇ। ਗੈਸ ਦੀ ਫਲੇਮ ਆ ਜਿਹੜੀ ਹਾਈ ਆ। ਇਹਨੂੰ ਛੱਡਣਾ ਬਿਲਕੁਲ ਵੀ ਨਹੀਂ ਹੈਗਾ, ਨਹੀਂ ਤਾਂ ਚੀਨੀ ਆ ਜਿਹੜੀ ਸੜ ਜੂਗੀ ਤੇ ਸਮੈਲ ਆਉਣ ਲੱਗ ਜੂਗੀ ਤੇ ਚੀਨੀ ਚੰਗੀ ਤਰ੍ਹਾਂ ਘੁਲਣੀ ਵੀ ਨਹੀਂ ਹੈਗੀ। ਦੂਜਾ ਨੰਬਰ, ਤੁਸੀਂ ਗੈਸ ਦੀ ਫਲੇਮ ਆ ਜਿਹੜੀ ਲੋ ਨਹੀਂ ਰੱਖਣੀ ਹੈਗੀ, ਫਿਰ ਚੀਨੀ ਵੀ ਆ ਨਹੀਂ ਘੁਲਣੀ ਹੈਗੀ। ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਚੀਨੀ ਮਿਕਸ ਵਿੱਚ ਮਿਕਸ ਕਰਦੇ ਹੋਏ ਆਪਾਂ ਇਹਨੂੰ ਜਿਹੜਾ ਪਕਾ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਕੜਾਹੀ ਨੂੰ ਇਹਨੇ ਬਿਲਕੁਲ ਹੀ ਛੱਡ ਦਿੱਤਾ ਹੈ ਤੇ ਘੀ ਵੀ ਬਿਲਕੁਲ ਛੱਡ ਦਿੱਤਾ ਹੈ। ਬਿਲਕੁਲ ਇਹ ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋਇਆ। ਬਿਨਾਂ ਆਪਾਂ ਜਿਹੜਾ ਚਾਸ਼ਨੀ ਬਣਾਏ ਆ ਪ੍ਰਸ਼ਾਦ ਮਿੰਟਾਂ ਦੇ ਵਿੱਚ ਬਣਾ ਲਿਆ ਤੇ ਬਹੁਤ ਹੀ ਦਾਣੇਦਾਰ ਤੇ ਟੇਸਟੀ ਪ੍ਰਸ਼ਾਦ ਆਪਣਾ ਬਣ ਕੇ ਤਿਆਰ ਹੋਇਆ। ਤੁਸੀਂ ਚਾਹੋ ਇਹਦੇ ਵਿੱਚ ਡਰਾਈ ਫਰੂਟ ਆ ਜਿਹੜੇ ਪਾ ਸਕਦੇ ਹੋ, ਪਰ ਕੜਾਹ ਪ੍ਰਸ਼ਾਦ ਜਿਹੜਾ ਇਦਾਂ ਸਿੰਪਲ ਸਾਦਾ ਹੀ ਹੁੰਦਾ ਹੈ, ਇਸ ਤਰ੍ਹਾਂ ਹੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਜਿਹਨੇ ਪਹਿਲੀ ਵਾਰ ਕੜਾਹ ਪ੍ਰਸ਼ਾਦ ਬਣਾਉਣਾ ਹੈ, ਬਿਲਕੁਲ ਪਰਫੈਕਟ ਕੜਾਹ ਪ੍ਰਸ਼ਾਦ ਬਣਾ ਕੇ ਤਿਆਰ ਕਰ ਲੂਗਾ ਤੇ ਇਹਨੇ ਘੀ ਵੀ ਬਿਲਕੁਲ ਛੱਡ ਦਿੱਤਾ ਹੈ। ਟੇਸਟੀ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਜਿਹੜਾ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।